ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਛੇਵੀਂ ਜਮਾਤ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ ਸਤਾਰਾਂ, ਭਾਰਤ ਅਤੇ ਸੰਸਾਰ। ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਪ੍ਰਸ਼ਨ ਨੰਬਰ ਇੱਕ ਹੈਗਾ ਸਾਡੇ ਕੋਲ, ਰੇਸ਼ਮੀ ਮਾਰਗ ਤੋਂ ਕੀ ਭਾਵ ਹੈ? ਰੇਸ਼ਮੀ ਮਾਰਗ ਤੋਂ ਕੀ ਭਾਵ ਹੈ? ਉੱਤਰ, ਚੀਨ ਨੂੰ ਯੂਰਪ ਨਾਲ ਜੋੜਨ ਵਾਲੇ ਮਾਰਗ ਨੂੰ ਰੇਸ਼ਮੀ ਮਾਰਗ ਕਿਹਾ ਜਾਂਦਾ ਹੈ। ਪੁਰਾਣੇ ਸਮੇਂ ਵਿੱਚ ਇਸ ਰਸਤੇ ਦੁਆਰਾ ਸਭ ਤੋਂ ਵੱਧ ਰੇਸ਼ਮ ਦਾ ਵਪਾਰ ਹੁੰਦਾ ਸੀ। ਤਾਂ ਬੱਚਿਓ, ਰੇਸ਼ਮੀ ਮਾਰਗ ਤੋਂ ਕੀ ਭਾਵ ਹੈ? ਜਿਹੜਾ ਮਾਰਗ ਹੈ ਉਹ ਚੀਨ, ਚੀਨ ਮੰਨ ਲਓ ਉਰੇ ਦੇਸ਼ ਹੈ, ਠੀਕ ਹੈ, ਆਪਣਾ ਇੰਡੀਆ, ਇੰਡੀਆ ਦੇ ਕੋਲ ਚੀਨ ਹੈ ਅਤੇ ਇੱਥੇ ਹੈਗਾ ਯੂਰਪ। ਯੂਰਪ ਦੇ ਵਿੱਚ ਬਹੁਤ ਸਾਰੇ ਕੰਟਰੀ ਨੇ, ਇੰਗਲੈਂਡ, ਫਰਾ ਲੰਡਨ, ਫਰਾ ਇੰਗਲੈਂਡ, ਫਰਾਂਸ, ਠੀਕ ਹੈ, ਇਸ ਤਰ੍ਹਾਂ ਦੇ, ਜਰਮਨੀ, ਇਹ ਸਾਰੇ ਦੇਸ਼ ਇਸ ਦੇ ਵਿੱਚ ਨੇ ਅਤੇ ਇਹਨਾਂ ਦੇ ਰਸਤੇ ਦੁਆਰਾ ਜਿਹੜੇ ਦੁਆਰਾ ਰੇਸ਼ਮ ਦਾ ਵਪਾਰ ਹੁੰਦਾ ਸੀ, ਉਸ ਨੂੰ ਰੇਸ਼ਮੀ ਮਾਰਗ ਕਹਿੰਦੇ ਨੇ, ਠੀਕ ਹੈ। ਪੁਰਾਣੇ ਸਮੇਂ ਵਿੱਚ ਇਸ ਰਸਤੇ ਦੁਆਰਾ ਸਭ ਤੋਂ ਵੱਧ ਰੇਸ਼ਮ ਦਾ ਵਪਾਰ ਹੁੰਦਾ ਸੀ। ਅਗਲਾ ਹੈਗਾ ਪ੍ਰਸ਼ਨ ਨੰਬਰ ਦੋ, ਸਤਵਾਹਨ ਕਾਲ ਦੀਆਂ ਕੁਝ ਮਹੱਤਵਪੂਰਨ ਬੰਦਰਗਾਹਾਂ ਦੇ ਨਾਂ ਲਿਖੋ। ਤਾਂ ਇਹਨਾਂ ਦੇ ਨਾਮ ਕੀ ਸੀ? ਕਾਵੇਰੀਪਟਨਮ, ਮਹਾਬਲੀਪੁਰਮ, ਪਹਾਰ, ਕੋਰਕਈ, ਸੂਰਪਾਰਕ ਸ਼ੂਰਪਾਰਕ। ਤਾਂ ਇਹਨਾਂ ਦੇ ਤੁਸੀਂ ਨਾਮ ਯਾਦ ਕਰਨੇ ਨੇ ਸਾਰਿਆਂ ਦੇ। ਪ੍ਰਸ਼ਨ ਨੰਬਰ ਤਿੰਨ, ਭਾਰਤ ਦੇ ਈਰਾਨ ਨਾਲ ਸੰਬੰਧ ਕਿਵੇਂ ਸਥਾਪਿਤ ਹੋਏ? ਜਿਹੜਾ ਜਿਹੜਾ ਈਰਾਨ ਦੇਸ਼ ਹੈ ਬੱਚਿਓ, ਉਸਦੇ ਭਾਰਤ ਦੇ ਨਾਲ ਅਤੇ ਭਾਰ ਇਹਨਾਂ ਦੇ ਆਪਸ ਦੇ ਵਿੱਚ ਮਤਲਬ ਕਿਵੇਂ ਸੰਬੰਧ ਸਥਾਪਿਤ ਹੋਏ ਸੀ, ਇਹ ਦੱਸਣਾ ਆਪਾਂ ਨੇ। ਸੋਲਾਂ ਸੌ ਈਸਵੀ ਪੂਰਬ ਵਿੱਚ ਈਰਾਨ ਦੇ ਇਚੈਮੀਨਿਡ ਵੰਸ਼ ਦੇ ਸ਼ਾਸਕਾਂ ਨੇ ਭਾਰਤ ਦੇ ਉੱਤਰ ਪੱਛਮੀ ਭਾਗਾਂ 'ਤੇ ਕਬਜ਼ਾ ਕਰ ਲਿਆ। ਇਸ ਤਰ੍ਹਾਂ ਭਾਰਤ ਦੇ ਈਰਾਨ ਨਾਲ ਸੰਬੰਧ ਸਥਾਪਿਤ ਹੋਏ। ਪ੍ਰਸ਼ਨ ਨੰਬਰ ਚਾਰ, ਭਾਰਤ ਤੋਂ ਰੋਮ ਨੂੰ ਕੀ ਨਿਰਯਾਤ ਕੀਤਾ ਜਾਂਦਾ ਸੀ ਜਾਂ ਭੇਜਿਆ ਜਾਂਦਾ ਸੀ? ਨਿਰਯਾਤ ਦਾ ਅਰਥ ਬੱਚਿਓ ਕੀ ਹੁੰਦਾ? ਭੇਜਣਾ, ਅਤੇ ਆਯਾਤ ਦਾ ਅਰਥ ਹੁੰਦਾ ਮੰਗਵਾਉਣਾ। ਉੱਤਰ, ਭਾਰਤ ਤੋਂ ਰੋਮ ਨੂੰ ਮਸਾਲੇ, ਇੱਥੇ ਮਸਾਲੇ ਲਿਖਿਆ ਜਾਏਗਾ, ਠੀਕ ਹੈ, ਮਸਾਲੇ ਮਸਾਲੇ, ਕੀਮਤੀ ਹੀਰੇ, ਵਧੀਆ ਕੱਪੜਾ, ਇੱਤਰ। ਇੱਤਰ ਕਿਹਨੂੰ ਕਹਿੰਦੇ ਨੇ? ਸੈਂਟ ਨੂੰ, ਜਿਹੜਾ ਆਪਾਂ ਕ ਸੈਂਟ ਲਾਇਆ ਕਰਦੇ ਹਾਂ। ਹਾਥੀ ਦੰਦਾਂ ਦਾ ਸਮਾਨ, ਲੋਹਾ, ਰੰਗ, ਚਾਵਲ, ਤੋਤੇ, ਮੋਰ ਵਰਗੇ ਪੰਛੀ ਆਦਿ ਸਮਾਨ ਭਾਰਤ ਤੋਂ ਰੋਮ ਨੂੰ ਨਿਰਯਾਤ ਕੀਤਾ ਜਾਂਦਾ ਸੀ। ਅੱਗੇ ਆ ਗਿਆ ਪ੍ਰਸ਼ਨ ਨੰਬਰ ਪੰਜ, ਯੂਰਪ ਤੋਂ ਕਿਹੜੀਆਂ ਵਸਤਾਂ ਆਯਾਤ ਕੀਤੀਆਂ ਜਾਂਦੀਆਂ ਸਨ? ਤਾਂ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਯੂਰਪ ਕੀ ਹੈ। ਯੂਰਪ ਦੇਸ਼ਾਂ ਦਾ ਇੱਕ ਸਮੂਹ ਹੈ, ਠੀਕ ਹੈ, ਜਿਸ ਦੇ ਵਿੱਚ ਇੰਗਲੈਂਡ, ਫਰਾਂਸ, ਜਰਮਨੀ ਅਤੇ ਹੋਰ ਵੀ ਬਹੁਤ ਸਾਰੇ ਦੇਸ਼ ਨੇ ਅਤੇ ਉਹ ਆਉਂਦੇ ਨੇ। ਉੱਤਰ, ਯੂਰਪ ਤੋਂ ਸੋਨੇ ਅਤੇ ਚਾਂਦੀ ਦੇ ਸਿੱਕੇ, ਧਾਤਾਂ, ਸ਼ਰਾਬ ਅਤੇ ਸੀਸੇ ਤੋਂ ਬਣੀਆਂ ਵਸਤਾਂ ਮੰਗਵਾਈਆਂ ਜਾਂਦੀਆਂ ਸਨ। ਖਾਲੀ ਥਾਵਾਂ ਭਰੋ।
ਬੱਚਿਓ, ਇੱਥੇ ਨਾ ਇੱਕ ਮਿਸਟੇਕ ਲੱਗ ਰਹੀ ਹੈ ਸਾਨੂੰ, ਕਿਉਂਕਿ ਇੱਥੇ ਆਪਾਂ ਨੇ ਸੋਲਾਂ ਸੌ ਈਸਵੀ ਪੂਰਬ ਕੀਤਾ ਅਤੇ ਜਾਂ ਤਾਂ ਇਹ ਗਲਤ ਹੈ ਜਾਂ ਫਿਰ ਇੱਥੇ ਖਾਲੀ ਥਾਂ ਦੇ ਵਿੱਚ ਛੇ ਸੌ ਈਸਵੀ ਪੂਰਬ ਭਰਿਆ। ਇਹ ਲਿਖਣ ਦੇ ਵਿੱਚ ਕੋਈ ਮਿਸਟੇਕ ਹੋਈ ਹੈ, ਇਹ ਤੁਸੀਂ ਚੈੱਕ ਕਰ ਲੈਣਾ। ਅਤੇ ਜਾਂ ਤਾਂ ਇਹ ਛੇ ਸੌ ਆਏਗਾ ਦੋਵੇਂ ਥਾਂ 'ਤੇ, ਠੀਕ ਹੈ, ਜਾਂ ਫਿਰ ਦੋਵੇਂ ਥਾਂ 'ਤੇ ਸੋਲਾਂ ਸੌ ਆਏਗਾ, ਠੀਕ ਹੈ। ਇਹ ਤੁਸੀਂ ਦੇਖ ਕੇ ਖਾਲੀ ਥਾਂ ਭਰਨੀ ਹੈ, ਆਪਣੀ ਬੁੱਕ ਦੇ ਵਿੱਚ ਇਹ ਦੇਖਣਾ। ਅੱਗੇ ਦੇਖਦੇ ਹਾਂ ਆਪਾਂ, ਖਾਲੀ ਥਾਵਾਂ ਭਰੋ। ਨੰਬਰ ਇੱਕ, ਛੇ ਸੌ ਡੈਸ਼ ਈਸਵੀ ਪੂਰਬ ਵਿੱਚ ਈਰਾਨ ਦੇ ਡੈਸ਼ ਵੰਸ਼ ਦੇ ਸ਼ਾਸਕਾਂ ਨੇ ਭਾਰਤ ਦੇ ਉੱਤਰ ਪੱਛਮੀ ਭਾਗਾਂ 'ਤੇ ਕਬਜ਼ਾ ਕਰ ਲਿਆ। ਛੇ ਸੌ ਈਸਵੀ ਪੂਰਬ ਵਿੱਚ ਈਰਾਨ ਦੇ ਇਚੈਮੀਨਿਡ ਵੰਸ਼ ਦੇ ਸ਼ਾਸਕਾਂ ਨੇ। ਨੰਬਰ ਦੋ, ਅਸ਼ੋਕ ਅਤੇ ਕਨਿਸ਼ਕ ਸ਼ਾਸਕਾਂ ਦੇ ਰਾਜਕਾਲ ਸਮੇਂ ਬੋਧੀ ਭਿਕਸ਼ੂਆਂ ਨੂੰ ਬੁੱਧ ਧਰਮ ਦਾ ਪ੍ਰਚਾਰ ਕਰਨ ਲਈ ਡੈਸ਼ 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 ਅਤੇ ਡੈਸ਼ ਵਿੱਚ ਭੇਜਿਆ ਗਿਆ। ਸ਼੍ਰੀਲੰਕਾ, ਬਰਮਾ, ਚੀਨ ਅਤੇ ਮੱਧ ਏਸ਼ੀਆ ਵਿੱਚ ਭੇਜਿਆ ਗਿਆ। ਨੰਬਰ ਤਿੰਨ, ਚੇਰ ਨੰਬਰ ਤਿੰਨ, ਡੈਸ਼ ਡੈਸ਼ ਅਤੇ ਡੈਸ਼ ਸ਼ਾਸਕਾਂ ਨੇ ਜਹਾਜ਼ ਬਣਾਉਣ ਅਤੇ ਸਮੁੰਦਰੋਂ ਪਾਰ ਖੋਜਾਂ ਨੂੰ ਉਤਸ਼ਾਹਿਤ ਕੀਤਾ। ਚ ਚੇਰ, ਚੋਲ ਅਤੇ ਪਾਂਡਿਆ। ਅਰਥਾਂ ਨੇ ਸਿੰਧ ਦੇ ਡੈਸ਼, ਇੱਥੇ ਅਰਬਾਂ ਲਿਖਿਆ ਜਾਏਗਾ, ਠੀਕ ਹੈ, ਅਰਬਾਂ ਅਰਬਾਂ ਨੇ ਸਿੰਧ 'ਤੇ ਡੈਸ਼ ਈਸਵੀ ਵਿੱਚ ਅਧਿਕਾਰ ਕਰ ਲਿਆ। ਇੱਥੇ ਹੈਗਾ ਸੱਤ ਸੌ ਬਾਰਾਂ ਈਸਵੀ। ਕੰਮਪੂਰੀਆਂ ਦੇ ਡੈਸ਼ ਮੰਦਰ ਵਿੱਚ ਭਾਰਤ ਦੇ ਮਹਾਕਾਵਿ ਰਮਾਇਣ ਅਤੇ ਭਾ ਮਹਾਭਾਰਤ ਵਿੱਚੋਂ ਦ੍ਰਿਸ਼ ਮੂਰਤੀ ਕਲਾ ਵਿੱਚ ਦਰਸਾਏ ਗਏ ਹਨ। ਅੰਗਕੋਰ ਵਾਟ। ਅੱਗੇ ਦੇਖਦੇ ਹਾਂ ਬੱਚਿਓ, ਅੱਗੇ ਹੈਗੇ ਨੇ ਸਹੀ ਮਿਲਾਣ ਕਰੋ। ਹੇਠ ਲਿਖੇ ਸ਼ਬਦਾਂ ਦਾ ਸਹੀ ਮਿਲਾਣ ਕਰਨਾ ਆਪਾਂ ਨੇ। ਸੋਨੇ ਦੇ ਸਿੱਕੇ ਇਹ ਕਿੱਥੋਂ ਆਉਂਦੇ ਸੀ? ਰੋਮ ਤੋਂ। ਬੰਦਰਗਾਹ ਸ਼ੂਰਪਾਰਕ। ਚੀਨ ਰੇਸ਼ਮ ਦਾ ਵਪਾਰ ਹੁੰਦਾ ਸੀ। ਰੇਸ਼ਮੀ ਮਾਰਗ, ਥਲ ਮਾਰਗ, ਰੇਸ਼ਮੀ ਮਾਰਗ, ਠੀਕ ਹੈ, ਇਹ ਕਿਹੜਾ ਸੀ? ਥਲ ਮਾਰਗ ਸੀ। ਵਾਕਾਂ ਦੇ ਸਾਹਮਣੇ ਸਹੀ ਜਾਂ ਗਲਤ ਦਾ ਨਿਸ਼ਾਨ ਲਾਉਣਾ ਆਪਾਂ ਨੇ। ਨੰਬਰ ਇੱਕ, ਭਾਰਤ ਦੀ ਸੰਸਕ੍ਰਿਤੀ ਨੇ ਭਾਰਤੀਆਂ ਦੀ ਪਹਿਚਾਣ ਬਣਾਈ। ਬਿਲਕੁਲ ਸਹੀ ਹੈ ਇਹ, ਸਾਡੀ ਸੰਸਕ੍ਰਿਤੀ ਨੇ ਸਾਡੀ ਪਹਿਚਾਣ ਬਣਾਈ ਹੈ। ਨੰਬਰ ਦੋ, ਭਾਰਤ ਨੇ ਦੇ ਮਿਸਰ ਨਾਲ ਕੋਈ ਸੰਬੰਧ ਨਹੀਂ ਸਨ। ਇਹ ਗਲਤ ਹੈ, ਕਿਉਂਕਿ ਭਾਰਤ ਦੇ ਮਿਸਰ ਨਾਲ ਸੰਬੰਧ ਸੀ। ਬੁੱਧ ਦੀਆਂ ਪੱਥਰ ਤਰਾਸ਼ੀ ਦੀਆਂ ਵੱਡੀਆਂ ਮੂਰਤੀਆਂ ਬਾਮੀਆਨ, ਅਫਗਾਨਿਸਤਾਨ ਵਿਖੇ ਮਿਲਦੀਆਂ ਹਨ। ਬਿਲਕੁਲ ਸਹੀ। ਭਾਰਤ ਦੀਆਂ ਵਸਤਾਂ ਰੋਮ ਦੀਆਂ ਮੰਡੀਆਂ ਵਿੱਚ ਵੱਧ ਕੀਮਤ 'ਤੇ ਵਿਕਦੀਆਂ ਸਨ। ਬਿਲਕੁਲ ਸਹੀ ਹੈ। ਨੰਬਰ ਪੰਜ, ਚੋਲ ਚੋਰ ਚੇਰ, ਚੋਲ ਅਤੇ ਪਾਂਡਿਆ ਸ਼ਾਸਕਾਂ ਨੇ ਸਮੁੰਦਰੋਂ ਪਾਰ ਜਹਾਜ਼ ਬਣਾਉਣ ਅਤੇ ਖੋਜਾਂ ਨੂੰ ਉਤਸ਼ਾਹਿਤ ਕੀਤਾ। ਇਹ ਵੀ ਬਿਲਕੁਲ ਸਹੀ ਹੈ। ਹੁਣ ਬੱਚਿਓ, ਇਸ ਪਾਠ ਦੇ ਪ੍ਰਸ਼ਨ ਉੱਤਰ ਪੂਰੇ ਹੋ ਗਏ ਨੇ। ਅਗਲੇ ਪਾਠਾਂ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।